ਤੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਦਰ ਬਠਿੰਡਾ ਥਾਣੇ ਦੇ ਏਰੀਆ ਕੋਟ ਸ਼ਮੀਰ 'ਚ ਦੋ ਅ, ਨੌਜਵਾਨ ਮੋਟਰਸਾਈਕਲ ਤੇ ਆਏ ਅਨਨੋਨ, ਔਰ ਉਹਨਾਂ ਨੇ ਇੱਕ ਐਕਟਿਵਾ ਤੇ ਦੋ ਅ, ਜਿਹੜੇ ਵਿਕਟਿਮ ਜਾ ਰਹੇ ਸੀਗੇ, ਉਹਨਾਂ ਤੋਂ ਇਨੀਸ਼ੀਅਲ ਇਨਫੋਰਮੇਸ਼ਨ ਸੀਗੀ ਕਿ ਗਨ ਪੁਆਇੰਟ ਤੇ ਦੋ ਲੱਖ ਖੋਹ ਕੇ ਲੈ ਗਏ। ਤੇ ਇਮੀਡੀਏਟਲੀ ਐਸਪੀ ਸਿਟੀ ਵੀ ਮੌਕੇ ਤੇ ਗਏ ਔਰ D S P rural Heena Gupta madam, S H O Sadar inspector Jagdeep ਔਰ ਦੋਨੋਂ ਸੀਆਈਏ ਇੰਚਾਰਜਸ ਔਰ ਉਹਨਾਂ ਦੀ ਟੀਮਾਂ ਨੂੰ ਵੀ ਮੌਕੇ ਤੇ ਭੇਜਿਆ ਗਿਆ, seeing knowing the sensitivity of the crime. So ਦੌਰਾਨੇ ਤਫਤੀਸ਼ ਜਦੋਂ ਮੁਦਈ ਨੂੰ ਮਿਲੇ ਤਾਂ ਪਤਾ ਲੱਗਿਆ ਕਿ ਜਿਹੜਾ ਵਿਕਟਿਮ ਹੈ, ਉਹਨਾਂ ਦਾ ਨਾਂ ਕ੍ਰਿਸ਼ਨ ਅਵਤਾਰ ਹੈ ਤੇ ਉਹਦੇ ਪਿੱਛੇ ਉਹਦਾ ਦੋਸਤ ਗੁਰਜੀਤ ਸਿੰਘ ਆਪਣੀ ਐਕਟਿਵਾ ਸਕੂਟੀ ਤੇ ਜਾ ਰਹੇ ਸੀਗੇ ਔਰ ਉਹਨਾਂ ਨੇ ਮਹਾਦੇਵ ਪੈਟਰੋਲ ਪੰਪ, ਜਿਹੜਾ ਭਾਗੀ ਵਾਂਦਰ ਪਿੰਡ ਚ ਪੈਂ- ਅ, ਉਹਦੇ ਨੇੜੇ ਆਪਣਾ ਇੱਕ ਕ੍ਰੈਡਿਟ ਕਾਰਡ ਸਵਾਈਪ ਕਰਾਇਆ ਸੀਗਾ ਤੇ ਉਹਦੇ ਚੋਂ ਇੱਕ ਲੱਖ ਪੈਂਤੀ ਹਜ਼ਾਰ ਅ, ਜਿਹੜਾ ਕੈਸ਼ ਸੀਗਾ ਉਹਨੂੰ ਲੈ ਕੇ ਜਾ ਰਹੇ ਸੀ। ਤੇ ਰਸਤੇ ਵਿੱਚ ਕੋਟ ਸ਼ਮੀਰ ਕੋਲ ਜਿਹੜੇ ਦੋ ਅ, ਬਿਨਾਂ ਨੰਬਰ ਪਲੇਟ ਦੀ ਬਾਈਕ ਤੇ ਆਏ ਨੌਜਵਾਨ, ਇਹਨਾਂ ਨੇ ਇਹਨਾਂ ਦੀ ਅ, ਬੜੀ ਸਪੀਡ 'ਚ ਲੈ ਕੇ ਆਏ ਤੇ ਇਹਨਾਂ ਦੀ ਐਕਟਿਵਾ ਨੂੰ ਓਵਰਟੇਕ ਕਰਕੇ ਇਹਨਾਂ ਨੂੰ ਰੋਕ ਲਿਆ ਤੇ ਉਹਦੀ ਐਕਟਿਵਾ ਇਹਨਾਂ ਦੀ ਅ, ਥੱਲੇ ਸੁੱਟਤੀ, ਜਿਹੜਾ ਕ੍ਰਿਸ਼ਨ ਅਵਤਾਰ ਔਰ ਅ, ਉਹਦਾ ਦੋਸਤ ਸੀਗਾ ਗੁਰਜੀਤ। ਔਰ ਜਿਹੜਾ ਅੱਗੇ ਬੈਠਾ ਸੀ ਕ੍ਰਿਸ਼ਨ ਅਵਤਾਰ, ਉਹਦੀ ਪਾਕਟ ਚੋਂ ਇਹਨਾਂ ਨੇ ਜਿਹੜੇ ਪੈਸੇ ਸੀਗੇ ਇੱਕ ਇੱਕ ਲੱਖ ਪੈਂਤੀ ਹਜ਼ਾਰ, ਉਹ ਖੋਹ ਲਏ ਔਰ ਜਿਹੜੀ ਇਹਨਾਂ ਦੀ ਸਕਫਲ ਹੋਈ ਉਹਦੇ ਚ ਦਸ ਹਜ਼ਾਰ ਥੱਲੇ ਡਿੱਗ ਪਏ ਤੇ ਟੋਟਲ ਇੱਕ ਲੱਖ ਪੱਚੀ ਹਜ਼ਾਰ ਲੈ ਕੇ ਅ, ਉਹ ਉੱਥੋਂ ਮੌਕੇ ਤੋਂ ਭੱਜ ਗਏ। ਤੇ ਜਦੋਂ ਸੂਚਨਾ ਮਿਲੀ ਤਾਂ ਸਾਡੀ ਟੀਮ ਉੱਥੇ ਗਈ ਤੇ ਅ, ਉੱਥੇ ਸੀਸੀਟੀਵੀ ਫੁਟੇਜਸ ਵੀ ਅ, ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਬਹੁਤ ਜ਼ਿਆਦਾ ਫੁਟੇਜ ਨਹੀਂ ਮਿਲੀ, ਪਰ ਜਿੰਨੀ ਸਾਨੂੰ ਮਿਲੀ ਸੀ ਉਹਦੇ 'ਚ ਸਾਨੂੰ ਕੁਝ ਵਾਈਟਲ ਕਲੂਜ਼ ਮਿਲੇ ਔਰ ਹਿਊਮਨ ਇੰਟੈਲੀਜੈਂਸ ਔਰ ਸਾਇੰਟੀਫਿਕ ਤਫਤੀਸ਼ ਦੇ ਅ, ਤਹਿਤ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ ਤੇ ਤਿੰਨੋਂ ਦੋਸ਼ੀ ਸਾਡੀ ਟੀਮ ਵੱਲੋਂ ਰਾਉਂਡ ਅਪ ਕੀਤੇ ਗਏ ਫਰੋਮ ਗਰੋਥ ਸੈਂਟਰ ਏਰੀਆ। ਇਹਨਾਂ ਦੇ ਨਾਂ ਹੈਗੇ ਜੀ, ਇੱਕ ਤਾਂ ਜਿਹੜਾ ਇਹਦੇ ਪਿੱਛੇ ਹੀ ਬੈਠਾ ਸੀਗਾ ਇਹਦਾ ਦੋਸਤ ਵਿਕਟਿਮ ਦਾ ਗੁਰਜੀਤ ਸਿੰਘ, ਇੱਕ ਤਾਂ ਉਹੀ ਹੈ, ਹੀ ਬਿਲੋਂਗਸ ਟੂ ਗਣੇਸ਼ ਬਸਤੀ ਬਠਿੰਡਾ। ਦੂਜਾ ਲਵਜੀਤ ਸਿੰਘ ਹੈ, ਅ, ਇਹ ਪਿੰਡ ਪੂਲੀ ਦਾ ਰਹਿਣ ਵਾਲਾ ਹੈ ਤੇ ਤੀਜਾ ਦੋਸ਼ੀ ਸੁਖਚੈਨ ਸਿੰਘ ਹੈ, ਇਹ ਅ, ਪਿੰਡ ਗਿੱਲਪੱਤੀ ਦਾ ਰਹਿਣ ਵਾਲਾ ਹੈ। ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਗਈ, ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਦੋਸ਼ੀ ਗੁਰਜੀਤ ਹੈ ਉਹ ਕ੍ਰਿਸ਼ਨ ਅਵਤਾਰ ਦਾ ਦੋਸਤ ਹੈ। ਇਹ ਪਹਿਲਾਂ ਵੀ ਉਹਦੇ ਨਾਲ ਕਈ ਵਾਰੀ ਜਾਂਦਾ ਰਿਹਾ ਔਰ ਅ, ਉਹਨੇ ਜਿਹੜਾ ਜਦੋਂ ਕੈਸ਼ ਕ੍ਰੈਡਿਟ ਕਰਾਉਣਾ ਸੀਗਾ ਮਹਾਦੇਵ ਪੈਟਰੋਲ ਪੰਪ ਤੋਂ, so he had kind of an idea ਕਿ ਇੱਦਾਂ ਹੋ ਸਕਦਾ, ਤੇ ਇਹਨੇ ਆਪਣੇ ਜਿਹੜੇ ਬਾਕੀ ਦੋ ਦੋਸਤ ਹੈ ਅ, ਉਹਨਾਂ ਨਾਲ ਪਹਿਲਾਂ ਹੀ ਟਾਈ ਅਪ ਕੀਤਾ ਹੋਇਆ ਸੀ ਤੇ ਜਦੋਂ ਹੀ ਦੋਨੋਂ ਉੱਥੋਂ ਚੱਲੇ ਤੇ ਇਹਨੇ ਆਪਣੇ ਫੋਨ ਰਾਹੀਂ ਬਾਕੀ ਦੋ ਦੋਸ਼ੀਆਂ ਨੂੰ ਕਨਵੇ ਕਰਤਾ ਟੂ ਫੋਲੋ them ਔਰ ਇਸ ਹਿਸਾਬ ਨਾਲ ਇਹਨੇ ਪੂਰੀ ਪਲੈਨਿੰਗ ਕਰਕੇ ਇਹ ਸਾਰਾ ਅ, ਜਿਹੜੀ ਲੁੱਟ ਦੀ ਵਾਰਦਾਤ ਨੂੰ ਮਾਸਟਰਮਾਈਂਡ ਕੀਤਾ ਸੀਗਾ। ਔਰ ਅ, ਹੁਣ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਦੇਖਾਂਗੇ ਕਿ ਕੋਈ ਹੋਰ ਵੀ ਐਦਾਂ ਦੇ ਕੇਸਸ ਜੇ ਅਨਅਰਥ ਹੁੰਦੇ। ਔਰ ਹੁਣ ਇਸ ਕੇਸ 'ਚ ਸਾਨੂੰ ਜਿਹੜੀ ਇੱਕ ਲੱਖ ਪੱਚੀ ਹਜ਼ਾਰ ਟੋਟਲ ਫਾਈਨਲੀ ਖੋਹ ਹੋਇਆ ਸੀ, ਉਹਦੇ ਚੋਂ ਇੱਕ ਲੱਖ ਦੋ ਹਜ਼ਾਰ ਪੰਜ ਸੌ ਬਰਾਮਦ ਹੋ ਗਿਆ ਔਰ ਜਿਹੜੀ ਅ, ਵਾਰਦਾਤ 'ਚ ਬਾਈਕ ਯੂਜ਼ ਕੀਤੀ ਗਈ ਸੀ ਬਿਨਾਂ ਨੰਬਰ ਪਲੇਟ ਦੀ, ਉਹ ਵੀ ਰਿਕਵਰ ਹੋ ਗਈ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਹੈ, ਉਹਨਾਂ 'ਚੋਂ ਗੁਰਜੀਤ ਬੱਤੀ ਸਾਲ ਦਾ ਹੈ ਤੇ ਇੱਕ ਪ੍ਰਾਈਵੇਟ ਜੌਬ ਕਰਦਾ ਹੈ। ਜਿਹੜਾ ਸੁਖਚੈਨ ਸਿੰਘ ਹੈ, ਉਹ ਤੀਹ ਸਾਲ ਦਾ ਹੈ ਤੇ ਇੱਕ ਕਿਸੇ ਡਿਲੀਵਰੀ ਬॉय ਦਾ ਕੰਮ ਕਰਦਾ ਹੈ। ਤੇ ਜਿਹੜਾ ਲਵਜੀਤ ਸਿੰਘ ਹੈ, ਇਹ ਸਾਡੇ ਪੰਜਾਬ ਪੁਲਿਸ ਦਾ ਹੀ ਸੀਨੀਅਰ ਕਾਂਸਟੇਬਲ ਰੈਂਕ ਦਾ ਮੁਲਾਜ਼ਮ ਹੈ, ਜਿਹੜਾ ਅ, ਬਠਿੰਡਾ ਪੁਲਿਸ ਦਾ ਹੀ ਹੈ ਤੇ ਪਿਛਲੇ ਦਸੰਬਰ ਤੋਂ ਹੀ ਇਹ ਗੈਰ ਹਾਜ਼ਰ ਚੱਲ ਰਿਹਾ ਹੈ। ਔਰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਤੇ ਦੋ ਹਜ਼ਾਰ ਤੇਈ ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਐਫ ਆਈ ਆਰ ਨੰਬਰ ਇੱਕ ਸੌ ਚਾਲੀ, ਇੱਕੀ ਜੁਲਾਈ ਦੋ ਹਜ਼ਾਰ ਤੇਈ ਨੂੰ, ਅੰਡਰ ਸੈਕਸ਼ਨ ਤਿੰਨ ਸੌ ਚੁਰਾਸੀ, ਤਿੰਨ ਸੌ ਉਨਾਸੀ ਬੀ ਔਰ ਚਾਰ ਸੌ ਸੋਲਾਂ, ਥਾਣਾ ਕਨਾਲ ਕਲੋਨੀ, ਜਿਹੜਾ ਅੰਡਰ ਟ੍ਰਾਇਲ ਹੈ, ਜੋ ਮੈਨੂੰ ਹੁਣ ਪਤਾ ਲੱਗਿਆ। ਤੇ and all three were accused in that case and ਉਸ ਕੇਸ 'ਚ ਅ, ਸ਼ਮੂਲੀਅਤ ਦੇ ਤਹਿਤ ਇਹਨੂੰ ਸਸਪੈਂਡ ਵੀ ਕੀਤਾ ਗਿਆ ਸੀਗਾ ਤੇ ਆਫਟਰ that ਇਹ ਬਹਾਲ ਹੋਇਆ। ਬਟ ਇਹ ਰੈਗੂਲਰਲੀ, ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ, ਇਹ ਬਾਰ-ਬਾਰ ਗੈਰ ਹਾਜ਼ਰ ਹੁੰਦਾ ਹੈ। ਹੁਣ ਵੀ ਗੈਰ ਹਾਜ਼ਰ ਹੀ ਚੱਲ ਰਿਹਾ ਸੀ, but because he is involved in such a heinous crime again, ਤੇ ਅਸੀਂ ਇਹਦੇ ਉੱਤੇ as per procedure departmental action ਲਵਾਂਗੇ।
ਇਹ ਮੈਡਮ, ਪੈਸੇ ਨੇ ਕਿਉਂ ਕਢਾਏ ਸੀ? ਕਿਸ ਕੰਮ ਲਈ ਕਢਾਏ ਸੀ?
ਪੈਸੇ ਜੀ ਕਿਸ ਕੰਮ ਲਈ ਕਢਾਏ ਸੀ ਤਾਂ ਮੈਨੂੰ ਨਹੀਂ ਪਤਾ, ਬਟ ਜਿਹੜਾ ਇਹਦਾ ਦੋਸਤ ਹੈ, ਉਹਨੂੰ ਪਤਾ ਸੀ। ਪਹਿਲਾਂ ਵੀ ਇਹਦੇ ਨਾਲ ਅ, ਪਹਿਲਾਂ ਵੀ ਜਦੋਂ ਵਿਡਰਾਅ ਕਰਦਾ ਸੀ, ਕਈ ਵਾਰੀ ਜਾ ਚੁੱਕਾ ਹੈ।
ਇਹ ਕਾਂਸਟੇਬਲ ਸਸਪੈਂਡਡ
ਮੈਡਮ, ਜਿਹੜਾ ਕ੍ਰਿਸ਼ਨ
ਗੁਰਜੀਤ ਸਿੰਘ ਇਹ ਮਾਸਟਰਮਾਈਂਡ?
ਸੀਗਾ ਕਿ
ਸੌਰੀ?
ਗੁਰਜੀਤ ਸਿੰਘ ਇਹ ਮਾਸਟਰਮਾਈਂਡ ਦਾ ਇਹਦਾ?
ਹਾਂਜੀ, ਗੁਰਜੀਤ ਸਿੰਘ ਜਿਹੜਾ ਉਹਦੇ ਪਿੱਛੇ ਬੈਠਾ ਸੀ ਦੋਸਤ, ਉਹਨੇ ਹੀ ਸਾਡੀ ਮਤਲਬ ਆਪਣੇ ਬਾਕੀ ਦੋ ਦੋਸਤਾਂ ਨਾਲ ਪਲਾਨ ਕੀਤਾ, ਬਟ ਇਹ
ਮੈਡਮ, ਇਹ ਦੋਨਾਂ ਚੋਂ ਕਾਰਡ ਕਿਹਦਾ ਸੀਗਾ, ਕ੍ਰਿਸ਼ਨ ਦਾ ਸੀ ਜਾਂ ਗੁਰਜੀਤ ਦਾ ਸੀਗਾ?
ਜਿਹੜਾ ਕਾਂਸਟੇਬਲ ਹੈ ਜੀ, ਇਹ ਡਿਊਟੀ ਤੇ ਸੀਗਾ ਕਿ ਸਸਪੈਂਡਡ ਹੈ?
ਦੋਨਾਂ ਚੋਂ ਕਿਹਦੇ ਕਾਰਡ ਸਵੈਪ ਕਰਾਏ?
ਇੱਕ ਮਿੰਟ ਜੀ, ਹਾਂਜੀ।
ਦੋ ਲੋਕ ਗਏ ਸੀ ਕਾਰਡ ਸਵੈਪ ਕਰਨ, ਕ੍ਰਿਸ਼ਨ ਤੇ ਗੁਰਜੀਤ।
ਹਾਂਜੀ ਹਾਂਜੀ ਇਹਦਾ ਜੀ ਕ੍ਰਿਸ਼ਨ ਅਵਤਾਰ ਜਿਹੜਾ ਸਾਨੂੰ ਜਿਹੜੀ ਹਾਂਜੀ ਹਾਂਜੀ।
ਇਹਨਾਂ ਚੋਂ ਕਾਰਡ ਕਿਹਦਾ ਸੀਗਾ ਜੀ? ਪੇਮੈਂਟ ਮਤਲਬ ਉਹਦੀ ਸੀਗੀ ਤਾਂ ਪਲਾਨਿੰਗ ਦੂਜੇ ਦੀ।
ਪਲਾਨਿੰਗ ਮਤਲਬ ਉਹਦਾ ਜਿਹੜਾ ਦੋਸਤ ਹੈ, ਉਹਨੂੰ ਪਤਾ ਸੀਗਾ ਕਿ ਪਹਿਲਾਂ ਵੀ ਕਈ ਵਾਰੀ ਗਏ ਆ, so he had plan because ਪੈਸੇ ਤਾਂ ਉਹਦੇ ਸੀ, ਜੇ ਉਹਦੇ ਹੀ ਹੁੰਦੇ ਤਾਂ ਫਿਰ ਉਹ ਕਿਉਂ ਕਰਾਉਂਦਾ? ਹਾਂਜੀ।
ਇਹਨਾਂ ਨੇ ਪਹਿਲਾਂ ਕੋਈ ਪਰਚਾ ਦਰਜ ਹੈ ਜੀ ਕਿ?
ਮੈਡਮ ਮੈਡਮ ਜਿਹੜਾ ਕਾਂਸਟੇਬਲ ਹੈ, ਇਹ ਔਨ ਡਿਊਟੀ ਸੀਗਾ ਜਾਂ ਸਸਪੈਂਡਡ?
ਹਾਂਜੀ। ਇਹ ਜੀ ਗੈਰ ਹਾਜ਼ਰ ਸੀਗਾ, ਪਹਿਲਾਂ ਸਸਪੈਂਡ ਹੋ ਚੁੱਕਾ ਹੈ, ਬਟ ਰਾਈਟ now ਇੱਕ ਗਿਆਰਾਂ ਬਾਰਾਂ ਦਾ ਜੋ ਮੈਨੂੰ ਆਪਣੇ ਓਐਸਆਈ ਬ੍ਰਾਂਚ ਤੋਂ ਪਤਾ ਲੱਗਿਆ, ਗਿਆਰਾਂ ਦਸੰਬਰ ਤੋਂ ਇਹ ਗੈਰ ਹਾਜ਼ਰ ਚੱਲ ਰਿਹਾ ਸੀ। ਪਹਿਲਾਂ ਵੀ ਇਹ ਪੁਲਿਸ ਲਾਈਨ 'ਚ ਹੀ ਪੋਸਟਡ ਸੀਗਾ, ਨਾਟ ਇਨ Senior constable.
ਮੈਮ ਮੈਮ ਇੱਕ ਮਿੰਟ।
Madam, ਫਿਰ ਇਸ ਜਿਹੜੀ ਆ ਲੁੱਟ ਹੋਈ ਹੈ, ਇਹਦੇ ਵਿੱਚ ਇਹਦਾ ਕੀ ਰੋਲ ਸੀ?
ਹਾਂਜੀ।
ਕੀ ਇਹਨਾਂ ਨੂੰ ਸ਼ਹਿ ਦਿੱਤੀ ਸੀ ਜਿਹੜੇ ਬਾਕੀ?
ਅ, ਜੀ, ਜਿਹੜੇ ਦੋਨੋਂ ਬਾਈਕ ਤੇ ਮੁੰਡੇ ਆਏ ਸੀ ਲੁੱਟਖੋ ਕਰਨ 'ਚ, one of them was the senior constable, so he was actively involved.
ma'am, Ki uh, Ki petrol pump ਵਾਲੇ ਕ੍ਰੈਡਿਟ ਕਾਰਡ ਤੇ ਕੈਸ਼ ਦੇ ਸਕਦੇ ਆ?
ਇਹਦੀ ਮੈਨੂੰ ਨੌਲੇਜ ਨਹੀਂ ਹੈ ਜੀ, ਇਹ ਮੈਨੂੰ ਪਤਾ ਕਰਾਉਣਾ ਪਏਗਾ।
ਕਿਉਂਕਿ ਕ੍ਰੈਡਿਟ ਕਾਰਡ ਤੇ ਜੇ ਆਪਾਂ ਮੰਨ ਲਓ ਕਿਤੇ ਸਵੈਪ ਵੀ ਕਰਦੇ ਹਾਂ ਤਾਂ ਆਪਾਂ ਕੋਈ ਪ੍ਰੋਡਕਟ ਜਾਂ ਕੋਈ ਚੀਜ਼ ਖਰੀਦ ਸਕਦੇ ਹਾਂ। ਇਸ ਤਰ੍ਹਾਂ ਤਾਂ ਦੇ ਹੀ ਨਹੀਂ ਸਕਦੇ ਹੈਗੇ।
ਮੈਨੂੰ ਇਹਦੀ ਲੀਗੈਲਿਟੀਜ਼ ਨਹੀਂ ਪਤਾ ਜੀ, I will get it checked.
Madam, ਜਿਹੜੇ ਤੁਸੀਂ ਕਹਿੰਦੇ ਪੈਸੇ ਬਾਕੀ ਅਹ, ਕਿ- ਖਰਚ ਕਰ ਲਏ ਪੂਰੇ?
ਕੋਈ ਰੋਲ।
ਅਹ ਜਿਹੜੀ ਇਹਨਾਂ ਨੇ ਜੀ ਇੱਕ ਲੱਖ ਪੈਂਤੀ ਹਜ਼ਾਰ ਦੱਸਿਆ ਸੀ, ਉਹ ਤਾਂ ਇਹਨਾਂ ਦੀ ਵਿਕਟਿਮ ਤੋਂ ਵੀ ਪਤਾ ਲੱਗ ਗਿਆ ਵੀ ਦਸ ਹਜ਼ਾਰ ਤੇ ਹੱਥੋਂ ਪਾਈ ਚ ਉੱਥੇ ਡਿੱਗ ਪਏ ਸੀਗੇ। ਜਿਹੜੀ ਇੱਕ ਲੱਖ ਪੱਚੀ ਹਜ਼ਾਰ ਫਾਈਨਲੀ ਖੋਹ ਹੋਈ ਸੀ, ਉਹਦੇ ਚ ਸਾਨੂੰ ਇੱਕ ਲੱਖ ਦੋ ਹਜ਼ਾਰ ਪੰਜ ਸੌ ਬਰਾਮਦ ਹੋ ਗਏ। ਕੁਝ ਪੁੱਛਗਿੱਛ 'ਚ ਪਤਾ ਲੱਗਿਆ ਵੀ ਇਹਨਾਂ ਨੇ ਖਰਚ ਵੀ ਲਏ।
ਇਹ ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਦਰਜ ਹੈ ਜੀ?
ਅਹ ਇਹ ਜੀ too preliminary because without number plate bike ਹੈ, ਸੋ ਇਹ ਸਾਨੂੰ ਤਫਤੀਸ਼ 'ਚ ਪਤਾ ਲੱਗੇਗਾ, ਰਿਮਾਂਡ 'ਚ ਪਤਾ ਲੱਗ ਜਾਏਗਾ।
ਮੈਮ, ਤਿੰਨੋਂ ਆਪਸ 'ਚ ਕਿਵੇਂ ਜਾਣਦੇ ਸੀ, ਕਿੰਨੇ ਟਾਈਮ ਤੋਂ ਜਾਣਦੇ ਸੀ?
ਨਹੀਂ ਜੀ,
ਹਾਂ
ਮੈਨੂੰ ਜੇ ਲੁੱਟ
ਬਟ ਦੋ ਹਜ਼ਾਰ ਤੇਈ ਤੋਂ ਤਾਂ ਪਹਿਲਾਂ ਤੋਂ ਹੀ ਜਾਣਦੇ ਸੀ because case ਵਾਰ ਹੈ।
ਕਿਉਂਕਿ ਅਲੱਗ-ਅਲੱਗ ਹੈ।
ਮੈਨੂੰ ਜੇ ਲੁੱਟ ਹੋਈ ਸੀਗੀ, ਗੁਰਜੀਤ ਭੱਜ ਗਿਆ ਸੀ ਉੱਥੇ ਦੀ, ਮਤਲਬ ਨਾਲ ਕਹਾਣੀ ਬਣਾਈ ਉਹਨਾਂ ਨੇ।
ਹਾਂਜੀ, ਨਹੀਂ ਜੀ, ਗੁਰਜੀਤ ਉੱਥੋਂ ਨਹੀਂ ਭੱਜਿਆ। ਇਨਫੈਕਟ ਜਦੋਂ ਸਾਡੀ ਟੀਮ ਉੱਥੇ ਗਈ ਹੈ ਮੌਕੇ ਤੇ, ਤੇ ਸਾਰਿਆਂ ਨੇ ਉਹਦੇ ਨਾਲ ਪੁੱਛਗਿੱਛ ਵੀ ਹੋਈ ਹੈ, so he was very much present.
ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਦਰਜ ਹੈ ਜੀ?
ਪਹਿਲਾਂ ਜੀ ਮੈਂ ਤੁਹਾਨੂੰ ਦੱਸਿਆ ਹੈ ਕਿ ਇਹਨਾਂ ਤਿੰਨਾਂ ਤੇ ਦੋ ਹਜ਼ਾਰ ਤੇਈ 'ਚ ਇੱਕ ਪਰਚਾ ਦਰਜ ਹੈ, F I R number ਇੱਕ ਸੌ ਚਾਲੀ, ਕਨਾਲ ਕਲੋਨੀ।
ਮੈਮ, ਕੀ ਇਸ ਮਾਮਲੇ 'ਚ ਪੈਟਰੋਲ ਪੰਪ ਵਾਲਿਆਂ ਤੋਂ ਵੀ ਪੁੱਛ ਗਿੱਛ ਹੋਈ? ਕਿਉਂਕਿ ਇਸ ਤਰ੍ਹਾਂ ਕੈਸ਼ ਇੰਨਾ ਦੇ ਦੇਣਾ, ਉਹ ਵੀ ਕ੍ਰੈਡਿਟ ਕਾਰਡ,
ਡੈਫੀਨਿਟਲੀ ਜੀ, ਅਸੀਂ ਇਹ ਐਸਐਚਓ ਸਦਰ ਇੱਥੇ ਹੀ ਬੈਠੇ, ਇਹਨਾਂ ਦੀ ਮੈਂ ਡਿਊਟੀ ਲਾਉਂਗੀ ਕਿ ਸਾਰਾ ਚੈੱਕ ਕਰਨ ਕਿ ਇਹ ਕਿਉਂ ਕੀਤਾ।
ਕਿਉਂਕਿ ਹੋ ਸਕਦਾ ਕੋਈ ਕੈਸ਼ ਦਾ ਇਸ ਤਰ੍ਹਾਂ ਕੋਈ ਸਿਸਟਮ ਹੀ ਚੱਲਦਾ ਹੋਵੇ। ਇਹ ਪਹਿਲੀ ਵਾਰ ਸੁਣਿਆ ਵੈਸੇ ਐਡੀ ਰਕਮ ਕ੍ਰੈਡਿਟ card.
ਇਹ ਜੀ ਮੈਂ ਹਾਂ, so even I am not aware, but yes, we check.
ਮੈਂ ਲਾਸਟ में ਪੁਲਿਸ ਮੁਲਾਜ਼ਮ ਕਿਉਂ ਵਾਰ-ਵਾਰ ਹੋ ਰਹੇ, ਮਤਲਬ ਨੋਰਮਲੀ ਆਪਣਾ ਕੰਮ ਛੱਡ ਕੇ ਦੂਜੇ ਕੰਮਾਂ 'ਚ ਗਲਤ ਕੰਮ ਕਿਉਂ ਕਰ ਰਹੇ? ਰੀਜ਼ਨ ਕੋਈ ਪਤਾ ਲੱਗੇ?
ਉਹ ਜੀ ਹਰ ਡਿਪਾਰਟਮੈਂਟ 'ਚ ਕੋਈ ਨਾ ਕੋਈ ਬਲੈਕ ਸ਼ੀਪ ਹੁੰਦੇ ਆ, ਸੋ ਅਸੀਂ ਤੁਹਾਨੂੰ ਆਪ ਹੀ ਦੱਸ ਰਹੇ ਕਿ ਜਿਹੜਾ ਇੱਕ ਵਨ ਆਫ the accused ਹੈ, ਹੀ is a police ਮੁਲਾਜ਼ਮ of Bathinda Police himself itself, but ਜੋ ਇਹਦੀ ਪਿਛਲਾ ਕੇਸ ਦਾ ਵੀ ਮੈਂ ਚੈੱਕ ਕਰ ਲੈਂਦੀ ਹਾਂ। Based on this case we'll definitely take departmental action. ਵੈਸੇ ਤਾਂ ਅਰੈਸਟ ਹੋ ਹੀ ਗਿਆ ਇਸ ਕੇਸ 'ਚ, ਬਟ ਜੋ ਸਾਡਾ ਐਸ ਪਰ ਪ੍ਰੋਸੀਜਰ ਹੁੰਦਾ, ਵੀਲ ਫੋਲੋ that.
Ma'am, ਜਿਵੇਂ ਪਹਿਲਾਂ ਵੀ ਮਾਮਲਾ ਦਰਜ ਸੀ ਇਹਨਾਂ ਉੱਤੇ, ਇਹਨਾਂ ਨੇ ਪਹਿਲਾਂ ਵੀ ਇਕੱਠੇ ਹੀ ਕੰਮ ਕੀਤਾ ਹੈਗਾ, ਹੁਣ ਵੀ ਇਕੱਠੇ ਲੱਗਦਾ ਵੀ ਹੋਰ ਵੀ ਪੁੱਛਗਿੱਛ ਹੋਰ ਵੀ ਨਿਕਲ ਸਕਦਾ।
ਹੋ ਸਕਦਾ ਹੈ ਜੀ, ਇੱਕ ਐਸ ਪਰ ਰਿਕਾਰਡ ਤਾਂ ਇਹੀ ਕੇਸ ਇਹਨਾਂ ਦਾ ਆਇਆ, ਬਟ ਇਹ ਤਿੰਨੋਂ ਹੀ ਉਸ ਕੇਸ 'ਚ ਕੇਸਵਾਰ ਹੈਗੇ, ਸੋ ਅਸੀਂ ਰਿਮਾਂਡ 'ਚ ਦੇਖ ਲੈਂਦੇ ਹੋਰ ਕੋਈ ਕੇਸ ਆਇਆ।
ਓਕੇ। ਹਾਂਜੀ ਮੈਮ, ਜਿਹੜਾ ਜੇਲ੍ਹ ਦੇ ਵਿੱਚ ਮਿਲਿਆ।
ਜਿਹੜਾ ਜੀ ਕੱਲ ਸਾਨੂੰ ਜੇਲ੍ਹ ਅਥਾਰਟੀਜ਼ ਤੋਂ ਇਨਫੋਰਮੇਸ਼ਨ ਆਈ ਸੀਗੀ ਕਿ ਉਹਨਾਂ ਵੱਲੋਂ ਇੱਕ ਸੀਨੀਅਰ ਕਾਂਸਟੇਬਲ ਤਸਵੀਰ ਸਿੰਘ, ਪੀਏਪੀ ਬੈਲਟ ਨੰਬਰ ਹੈ ਉਹਦਾ, ਉਹਦੇ ਤੋਂ ਉਹਨਾਂ ਨੂੰ ਪੰਦਰਾਂ ਗ੍ਰਾਮ ਹੈਰੋਇਨ ਉਹਦੇ ਪੋਜੈਸ਼ਨ 'ਚ ਮਿਲੀ ਹੈ। ਸੋ ਉਹਨਾਂ ਦੀ ਕੰਪਲੇਂਟ ਦੇ ਆਧਾਰ ਤੇ ਅਸੀਂ under F I R number seven P S Cantt under N D P S Act ਕੱਲ ਦਰਜ ਕਰ ਦਿੱਤਾ ਤੇ ਇਹਦੇ ਤੋਂ ਇਹਦਾ ਵੀ ਰਿਮਾਂਡ ਲਿਆ ਜਾਏਗਾ, because ਇਹ ਜੇਲ੍ਹ 'ਚ ਇਹ ਨਸ਼ਾ ਸਪਲਾਈ ਕਰਨ 'ਚ ਇਨਵੋਲਵ ਸੀਗਾ ਤੇ ਸਾਨੂੰ ਕਾਫੀ ਲੀਡਸ ਮਿਲ ਸਕਦੀਆਂ ਵੀ ਕਿਹਨੂੰ ਦੇਣ ਗਿਆ ਸੀ, ਕਿੱਥੋਂ ਲੈ ਕੇ ਆਇਆ ਸੀ।
ਮੈਡਮ, ਡਿਊਟੀ ਸੀ ਇਹਦੀ ਮਤਲਬ ਜੇ
ਹਾਂਜੀ, ਇਹ ਜੇਲ੍ਹ 'ਚ ਹੀ ਇਹ ਜਿਹੜੇ ਪੁਲਿਸ ਵੱਲੋਂ ਡੈਡੀਕੇਟਿਡ ਸਟਾਫ ਦਿੱਤਾ ਹੁੰਦਾ, ਉਹਦੇ 'ਚ ਤੈਨਾਤ ਸੀ, ਬਟ ਸ਼ਾਇਦ ਇਹਨਾਂ ਨੂੰ ਕੋਈ ਇਨਪੁਟ ਸੀਗੀ, ਇਹਦੀ ਚੈਕਿੰਗ 'ਚ ਮਿਲਿਆ ਗਿਆ ਸਮਾਨ।
ਵੈਸੇ ਲੁੱਟ।
ਮੈਡਮ, ਪਹਿਲਾਂ ਵੀ ਇਹਤੇ ਮਾਮਲਾ ਦਰਜ ਹੈ ਐਂਟੀ, ਹਾਂਜੀ, ਐਂਟੀ ਦਾ ਹੈਗਾ ਮੈਮ।
ਇਹ ਜਿਹੜਾ ਕੱਲ ਫੜਿਆ? ਨਹੀਂ ਜੀ, ਆਈ ਮੈਂ ਮੇਰੀ ਨੌਲੇਜ ਨਹੀਂ ਹੈ।
ਮੈਮ, ਜਿਹੜੀ ਕੱਲ ਘਟਨਾ ਹੋਈ ਹੈ ਜੇਲ੍ਹ ਵਾਲੇ ਮਾਮਲੇ 'ਚ, ਉਹ 'ਚ- ਉਹ 'ਚ ਕੀ ਤੁਹਾਡੇ ਕੋਲ ਕਾਰਵਾਈ ਕੀਤੀ?
ਸਾਨੂੰ ਜੀ ਇਨਫੋਰਮੇਸ਼ਨ ਆਈ ਸੀਗੀ ਕਿ ਇਹਨਾਂ ਦੀ ਜਿਹੜੇ ਜੇਲ੍ਹ 'ਚ ਜਿਹੜੇ ਕੈਦੀ ਆ, ਉਹਨਾਂ ਦੀ ਆਪਸੀ ਕੁਝ ਲੜਾਈ ਹੋਈ ਹੈ, ਬਟ I think ਉਹਨਾਂ 'ਚ ਤਿੰਨ ਚਾਰ ਦੇ ਤਾਂ ਸਿੰਪਲ ਇੰਜਰੀ ਸੀਗੀਆਂ, ਬਟ ਸਾਨੂੰ ਅ, ਸ਼ਾਮ ਤੱਕ ਤਾਂ ਕੋਈ ਰਿਟਨ ਇੰਟੀਮੇਸ਼ਨ ਨਹੀਂ ਆਈ ਸੀਗੀ, ਸੋ ਜੋ ਵੀ ਮਿਲੇਗੀ ਐਸ ਪਰ ਲਾਅ ਅਸੀਂ ਉਹਨਾਂ ਤੇ ਐਕਸ਼ਨ ਲੈ ਲਾਂਗੇ।
ਅਹ ਵੈਸੇ ਮੈਮ, ਤੁਹਾਨੂੰ ਕਿਹਨੇ ਕਿਹਾ ਵੀ ਸਿੰਪਲ ਇੰਜਰੀ ਨੇ? ਤੁਹਾਡੇ ਕੋਈ ਮੁਲਾਜ਼ਮ ਗਏ ਸੀ?
I think ਕਿ ਮੈਨੂੰ ਇੰਚਾਰਜ ਹਸਪੀਟਲ ਵਾਲਾ ਜਿਹੜਾ ਧਰਮਾ, ਉਹਨੇ ਦੱਸਿਆ
ਅਠਾਰਾਂ
ਮੈਮ, ਇਹਦੇ ਵਿੱਚ
ਸੀ।
ਟਾਂਕੇ ਲੱਗੇ ਨੇ ਜੀ।
ਮੈਮ ਇਹਦੇ ਵਿੱਚ ਨਾ ਇੱਕ ਚੀਜ਼ ਨਹੀਂ ਨਹੀਂ
ਸਾਰਿਆਂ ਦੀ ਨਹੀਂ ਕਹਿ ਰਹੀ ਸੀ ਮੈਂ, ਤਿੰਨ ਦਾ ਕਹਿ ਰਹੀ ਹੈਡ ਇੰਜਰੀ ਹੈ, ਸਾਰਿਆਂ ਦੀ ਨਹੀਂ।
ਹਾਂ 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 ਹਾਂ।
ਮੈਮ, ਇੱਕ ਨਾ ਜੇਸੀ ਸਾਹਿਬ ਦੀ ਬਾਈਟ ਆਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੀਡੀਆ ਅਫਵਾਹ ਨਾ ਬਣਾਓ, ਵੀ ਮਾਮੂਲੀ ਸੱਟਾਂ ਹੈ, ਅਠਾਰਾਂ ਟਾਂਕੇ ਮਾਮੂਲੀ ਸੱਟਾਂ, ਤਾਂ ਮੀਡੀਆ ਤੇ ਸਵਾਲ ਚੱਕਣਾ ਜੀ ਉਹ ਲਾਈਵ ਦੇ ਵਿੱਚ ਮੈਡਮ ਕੀ?
ਸੀ ਜੀ, ਕੁਛ ਦੇ ਸੱਟਾਂ ਨਾਰਮਲ ਸੀਗੀਆਂ, ਕਈ ਤਾਂ ਕਈਆਂ ਦੇ ਸਿਰ ਤੇ ਸੀਗੀ। ਮਤਲਬ ਮੈਂ ਨਹੀਂ ਕਹਿ ਰਹੀ ਕਿ ਸਾਰਿਆਂ ਦੇ ਮਾਮੂਲੀ ਸੱਟਾਂ ਸੀ, ਬਟ ਸਾਨੂੰ ਜੇਲ੍ਹ ਅਥਾਰਟੀਜ਼ ਤੋਂ ਕੋਈ ਉਸ ਉਦੋਂ ਤੱਕ ਇੰਟੀਮੇਸ਼ਨ ਨਹੀਂ ਆਈ ਸੀ, ਅਦਰਵਾਈਜ਼ ਅਸੀਂ immediately F I R lodge ਕਰ ਦਿੰਦੇ ਹਾਂ। ਮੈਂ ਇਹ ਕਹਿ
ਮੈਂ ਤਾਂ ਮੀਡੀਆ ਦੀ ਅਫਵਾਹ ਤਾਂ ਨਹੀਂ ਹੋਈ ਨਾ ਜੀ ਉਹ ਚੀਜ਼। ਅਸੀਂ ਕਿਹਾ ਸਤਾਰਾਂ ਟਾ- ਟਾਂਕੇ ਲੱਗਣੇ, ਉਹ ਕੋਈ ਉਹਨਾਂ ਨੇ ਕਿਹਾ ਵੀ ਮੀਡੀਆ ਅਫਵਾਹ ਨਾ ਫੈਲਾਏ, ਤਾਂ ਗਲਤ ਇੱਕ ਮੈਸੇਜ ਆਉਂਦਾ ਜੀ ਮੀਡੀਆ
ਹਾਂ, ਚਲੋ ਆਈਲ ਚੈੱਕ ਉਹਨਾਂ ਨੇ ਕੀ ਕਿਹਾ। ਆਮ ਨਾਟ ਅਵੇਅਰ ਕਿ ਉਹਨੇ ਅਫਵਾਹ ਫੈਲਾਉਣ ਵਾਲੀ ਗੱਲ ਕੀਤੀ। ਅਸੀਂ ਹਮੇਸ਼ਾ
ਇੱਕ ਜਿਹੜਾ ਉਹਨਾਂ ਨੇ ਇੱਕ ਪੱਗ 'ਚ
ਆਪ ਆਪਣੇ
ਫੈਕਟ ਚੈੱਕ ਹੀ ਕਰਦੇ।
ਰੱਖਿਆ ਸੀਗਾ ਜੀ ਨਸ਼ਾ ਜੀ, ਇਹ ਤਮਾਕੂ ਹੈ ਜੀ।
ਬਠਿੰਡਾ ਪੇਜ ਤੇ ਹੀ ਪਾਇਆ ਹੋਇਆ।
ਹਾਂਜੀ,
ਜਿਹੜਾ ਪੱਗ 'ਚ ਰੱਖਿਆ ਸੀ ਤਮਾਕੂ ਹੈਗਾ, ਨਸ਼ਾ ਸੀਗਾ ਜੀ, ਉਹ ਬੇ- ਅਹ ਪੱਗ ਦੀ ਵੀ ਬੇਅਦਬੀ ਕੀਤੀ ਗਈ।
ਮੈਂ ਕੰਪਲੇਂਟ ਪੜ੍ਹ ਲਾਂਗੀ ਜੀ, ਉਹਨਾਂ ਨੇ ਕੀ ਕਿਹਾ ਸੀ। I don't know about this ਤੰਬਾਕੂ। ਪੰਦਰਾਂ ਗ੍ਰਾਮ ਹੈਰੋਇਨ ਦਾ ਤਾਂ ਪਤਾ, ਅਸੀਂ ਐਨਡੀਪੀਐਸ ਦਾ ਪਰਚਾ ਦਰਜ ਕਰ ਲਿਆ
ਜਰਦੇ ਦੀ ਪੁੜੀਆਂ ਵੀ ਸੀ ਵਿੱਚੋਂ ਜੀ।
ਰੂਟੀਨ 'ਚ ਜਿਹੜੇ ਸਿਕਿਉਰਿਟੀ ਵਾਲੇ ਮੁਲਾਜ਼ਮ ਡਿਊਟੀ ਲੱਗਦੇ, ਉਹਨਾਂ ਚੈਕਿੰਗ ਵੀ ਹੁੰਦੀ ਹੈ ਕਿ ਮਤਲਬ ਜਦੋਂ ਜਾਂਦੇ ਸੀ ਅੰਦਰ?
ਸੀ। ਮੇਰੇ ਖਿਆਲ ਤੱਕ ਕਿਉਂਕਿ ਹਾਈ ਸਿਕਿਉਰਿਟੀ ਪ੍ਰਿਜ਼ਨ ਹੈ, ਇਵਨ ਅਸੀਂ ਵੀ ਜਦੋਂ ਜਾਂਦੇ ਆ ਤਾਂ ਸਾਨੂੰ ਵੀ ਫਰਿਸਕ ਕੀਤਾ ਜਾਂਦਾ ਹੈ, ਸਾਡੀ ਐਂਟਰੀ ਹੁੰਦੀ ਹੈ, ਤਾਂ ਡੈਫੀਨਿਟਲੀ ਉਹਨਾਂ ਦਾ ਪ੍ਰੋਸੀਜਰ ਤਾਂ ਇਹੀ ਹੈਗਾ ਜੋ ਅਸੀਂ ਦੇਖਿਆ। ਬਾਕੀ ਮੈਂ ਸੁਪਰਡੈਂਟ ਨਾਲ ਪੁੱਛ ਵੀ ਲਵਾਂਗੀ।
ਮੈਡਮ, ਜਿਸ ਤਰ੍ਹਾਂ ਇੱਥੇ ਮਤਲਬ ਫੜਿਆ ਗਿਆ ਪੁਲਿਸ ਮੁਲਾਜ਼ਮ ਤੋਂ, ਇਹ ਰੌਂਗ ਫੜੀ ਗਈ, ਕਿਸੇ ਨੇ ਦੇਣਾ ਸੀ ਕੈਦੀ ਨੂੰ ਵੀ?
ਇਹ ਤਾਂ ਜੀ ਤਫਤੀਸ਼ ਦਾ ਹੀ ਪਾਰਟ ਹੈ। ਜੇ ਇਸ ਤਰ੍ਹਾਂ ਦੀ ਕੁਆਂਟੀਟੀ ਲੈ ਕੇ ਜਾ ਰਿਹਾ ਸੀ ਤਾਂ ਡੈਫੀਨਿਟਲੀ ਕੁਛ ਤਾਂ ਇਹਦਾ ਪਿੱਛੇ ਕਾਰਨ ਹੋਏਗਾ, ਉਹ ਅਸੀਂ ਤਫਤੀਸ਼ ਦੇਖ ਲਾਂਗੇ। ਹੁਣ ਦੀ ਮੈਨੂੰ ਕੁਛ ਤੁਹਾਡੇ ਮੀਡੀਆ ਫਰਟਰਨਿਟੀ ਤੋਂ ਸੁਜੈਸ਼ਨਸ ਆਈਆਂ ਸੀਗੀਆਂ, ਡੀਸੀ ਸਾਹਿਬ ਨੇ ਵੀ ਕਿਹਾ ਸੀ, ਬਟ ਕੁਛ ਕੁਛ ਕਾਰਨਾਂ ਕਰਕੇ ਅ, ਮਤਲਬ ਅਸੀਂ ਕੋਈ ਡਰੋਨਸ ਨਹੀਂ ਇਸ- ਇਹਦੇ ਲਈ ਯੂਜ਼ ਕਰ ਪਾਏ, ਬਟ ਅਦਰਵਾਈਜ਼ ਸਾਡੀ ਡੇਲੀ ਬੇਸ ਤੇ ਹੀ ਆਲਮੋਸਟ ਸਪੈਸ਼ਲੀ ਸ਼ਹਿਰੀ ਏਰੀਆ 'ਚ ਕਾਫੀ ਐਕਟਿਵਲੀ ਅਸੀਂ ਚੈਕਿੰਗਸ ਵੀ ਕਰ ਰਹੇ ਹਾਂ, ਔਰ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਅਸੀਂ ਕਾਫੀ ਐਫ ਆਈ ਆਰਸ ਵੀ ਦਰਜ ਕੀਤੇ।
ਡੀਸੀ ਸਾਹਿਬ ਦੇ।
ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਉਹ ਉਹ ਜਿਹੜਾ ਲੜਕੇ ਦੀ pick and pay delivery boy ਦੇ, that is very sad, but ਉਸ ਤੋਂ ਬਾਅਦ ਅਸੀਂ ਇੱਕ ਅੱਛੀ ਸੀ ਆਈ ਏ ਟੂ ਨੇ ਚਾਰ ਸੌ ਗੱਟੂ ਜੋ ਚਾਈਨਾ ਡੋਰ ਦੇ, ਉਹਦੇ 'ਚ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਬੈਕਵਰਡ ਲਿੰਕ ਤੇ ਜਾਈਏ। ਸਾਡੀ ਇਹ ਡਰਾਈਵ ਕੰਟੀਨਿਊ ਚੱਲੇਗੀ, ਬਟ ਤੁਹਾਡੇ ਮਾਧਿਅਮ ਰਾਹੀਂ ਮੈਂ ਪਬਲਿਕ ਨੂੰ ਜ਼ਰੂਰ ਅਪੀਲ ਕਰਾਂਗੀ ਕਿ ਲਾਈਫ ਸਾਰਿਆਂ ਦੀ ਪਿਆਰੀ ਹੈ, ਲਾਈਫ ਤੋਂ ਮਤਲਬ ਬੋਡੀਲੀ ਇੰਜਰੀ ਦਾ ਤਾਂ ਕੋਈ ਰਿਪਲੇਸਮੈਂਟ ਨਹੀਂ ਹੁੰਦਾ। ਇਸ ਕਰਕੇ ਪਲੀਜ਼ ਬਹੁਤ ਹੀ ਰਿਸਪੌਂਸਿਬਲੀ ਤੁਸੀਂ ਇਹ ਜਿਹੜੀ ਚਾਈਨਾ ਚਾਈਨਾ ਡੋਰ ਤਾਂ ਖਰੀਦੋ ਹੀ ਨਾ। ਜੋ ਵੀ ਤੁਸੀਂ ਅ, ਪਤੰਗ ਵਗੈਰਾ ਲੈਂਦੇ ਹੋ, be a responsible consumer first, ਕਿਉਂਕਿ ਅੱਜ ਜੇ ਇਹਨਾਂ ਦੀ ਸਪਲਾਈ ਦੀ ਡਿਮਾਂਡ ਹੀ ਬੰਦ ਹੋ ਜਾਏਗੀ ਤੇ ਆਪਣੇ ਆਪ ਸਪਲਾਈ ਘਟੇਗੀ।
ਮੈਮ, ਕਈ ਮਾਮਲੇ ਦਰਜ ਕੀਤੇ ਗਏ ਆ ਪੁਲਿਸ ਵੱਲੋਂ, ਪਰ ਉਹਦੀ ਇਨਵੈਸਟੀਗੇਸ਼ਨ 'ਚ ਜਿੱਥੇ ਬਣਦੀ ਆ ਉੱਥੋਂ ਤੱਕ ਨਹੀਂ ਪਹੁੰਚ ਹੋਈ।
ਦੇਖੋ ਜੀ, ਅਸੀਂ ਇਨਵੈਸਟੀਗੇਸ਼ਨਸ ਤਾਂ ਸਾਡੀ ਡਿਊਟੀ ਹੁੰਦੀ ਹੈ, ਤਾਂ ਹੀ ਮੈਂ ਕਹਿ ਰਹੀ ਹਾਂ ਜਿਹੜੇ ਸਾਡੂ ਸਾਨੂੰ ਵੱਡੀ ਰਿਕਵਰੀ ਹੋਈ ਹੈ, ਵੀ ਆਰ ਟਰਾਈਂਗ ਕਿ ਸਾਨੂੰ ਉਹਦੇ 'ਚ ਬੈਕਵਰਡ ਲਿੰਕ 'ਚ ਜਾਈਏ, ਬਟ ਐਸਪੀ ਸਿਟੀ ਸਾਹਿਬ, ਐਸਪੀਡੀ ਵੀ ਇੱਥੇ ਬੈਠੇ ਹੋਏ ਆ, ਵੀਲ ਸੀ ਕਿ ਉਹ ਕਿਸ ਸਟੇਜ ਤੇ ਪਹੁੰਚੇ ਤਫਤੀਸ਼।
ਜਿਹੜਾ ਬੈਕਵਰਡ ਲਿੰਕ ਹੈ ਜੀ, ਉਹ ਅੱਜ ਤੱਕ ਸਾਹਮਣੇ ਆਏ ਨਹੀਂ ਹੈਗਾ।
ਮੈਡਮ, ਪਟਿਆਲੇ ਇੱਕ
ਕਿਹਦਾ ਜੀ?
ਜਿਹੜਾ ਆਪਾਂ ਕਹਿ ਦਿੰਦੇ ਹਾਂ ਬੈਕਵਰਡ ਲਿੰਕ, ਅਸੀਂ ਜਾਂਚਾਂਗੇ, ਪਰ
ਹਾਂ,
ਇਸ ਫੈਕਟਰੀ ਤੱਕ ਨਹੀਂ ਪਹੁੰਚਿਆ ਪਹੁੰਚ
ਉੱਥੇ ਤੱਕ ਹੀ ਰਹਿ ਜਾਂਦਾ, ਉਸ ਤੋਂ ਬਾਅਦ ਉਹ ਸਾਹਮਣੇ ਨਹੀਂ ਆਏ।
ਚਲੋ ਜੀ, ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਸਾਹਮਣੇ ਆਂਦਾ ਵੀ, ਐਦਾਂ ਦੀ ਕੋਈ ਗੱਲ ਨਹੀਂ ਹੈ। ਜੇ ਆ ਗਿਆ ਫਿਰ ਤੁਹਾਡੇ ਤੋਂ ਹੀ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਬੈਠ ਕੇ।
ਮੈਡਮ, ਪਟਿਆਲੇ ਐਫ ਆਈ ਆਰ ਹੋਈ ਸੀ ਮਤਲਬ ਤੇ ਚਾਂਡੋਰ ਫੜੇ ਗਏ ਸੀ, ਉਹ 'ਚ ਇਰਾਦਾ ਕੋਈ ਤਾਰ ਲਗਾਈ ਹੈ ਮਤਲਬ।
ਹਾਂਜੀ। ਹੂੰ। ਕਿਹੜੀ ਧਾਰਾ?
ਇਰਾਦਾ ਤਾਂ ਲਗਾਈ ਹੈ, ਕੱਲ੍ਹ ਲਗਾਈ ਹੈ, ਉਹ ਦੁਬਾਰਾ ਫੜਿਆ ਗਿਆ ਸੀ ਮਤਲਬ ਜ਼ਮਾਨਤ ਤੋਂ ਆਉਣ ਬਾਅਦ ਬਾਅਦ ਇੱਥੇ ਵੀ ਇਸ ਤਰ੍ਹਾਂ ਦਾ ਕੋਈ ਹੈ ਵੀ ਕੋਈ ਫੜਿਆ ਜਾਂਦਾ ਤਾਂ ਇਰਾਦਾ ਕੋਈ ਧਾਰਾ ਲਗਾਈ ਜਾਵੇ?
ਅੱਛਾ ਜੀ। ਅੱਛਾ, ਓਕੇ।
ਸੈਕਿੰਡ ਟਾਈਮ
ਦੇਖੋ ਜੀ, ਇਰਾਦਾ ਕਤਲ ਦਾ ਸਾਨੂੰ ਥੋੜਾ ਪ੍ਰੂਫ ਵੀ ਕਰਨਾ ਪੈਂਦਾ ਨਾ, ਜਿਹੜੇ ਲੜਕੇ ਨੂੰ
ਨਹੀਂ, ਉੱਥੇ ਲਗਾਈ ਹੈ ਪਟਿਆਲੇ, ਮੈਂ ਤਾਂ ਕਹਿ ਰਿਹਾ।
ਸੈਕਿੰਡ ਟਾਈਮ ਪਕੜਿਆ ਗਿਆ ਜੀ ਬੰਦਾ।
ਉਹ ਮੈਂ
ਹਾਂ।
ਸੈਕਿੰਡ ਟਾਈਮ ਫੜਨ ਨਾਲ ਇਰਾਦਾ ਕਤਲ ਐਜ਼ ਸੱਚ ਨਹੀਂ ਜਸਟੀਫਾਈ ਹੁੰਦਾ, ਬਟ ਜਿਹੜਾ ਲੜਕਾ ਹੁਣ ਵੀ I think AIIMS 'ਚ ਹੀ ਹੈ, ਉਹ ਉਹਦੇ 'ਚ ਅਸੀਂ ਜ਼ਰੂਰ ਅਟੈਂਪਟ ਟੂ ਮਰਡਰ the section ਇਨਵੋਕ ਕੀਤਾ, ਬਟ ਅਸੀਂ ਦੇਖ ਲਾਂਗੇ ਜੀ ਪਟਿਆਲਾ ਨੇ ਕਿਵੇਂ ਕੀਤਾ।
ਇੱਕ ਮਾਮਲੇ ਦਰਜ ਕੀਤੇ ਹੋਏ ਪਿਛਲੇ ਸਮਿਆਂ 'ਚ ਵੀ, ਉਹ ਹੁਣ ਵੀ ਚਾਈਨਾ ਡੋਰ ਵੇਚ ਰਹੇ ਆ ਔਰ ਦੂਸਰੀਆਂ ਡੋਰਾਂ ਵੇਚ ਰਹੇ ਆ। ਕੀ ਉਹਨਾਂ ਦੀ ਕੋਈ ਚੈਕਿੰਗ ਕੀਤੀ ਜਾਊਗੀ ਵੀ ਪਹਿਲਾਂ ਉਹਨਾਂ ਤੇ ਮਾਮਲੇ ਚਾਈਨਾ ਡੋਰ ਤੇ ਦਰਜ ਹੈ?
ਮੇਰੀ ਨੌਲੇਜ 'ਚ ਨਹੀਂ ਹੈ ਜੀ, ਚੈੱਕ ਕਰਾ ਲੈਂਦੇ।
ਮੈਡਮ, ਜਿਸ ਤਰ੍ਹਾਂ ਇਹ ਚਾਈਨਾ ਡੋਰ ਫੜੀ ਜਾ ਰਹੀ ਹੈਗੀ ਹੈ ਤੇ ਇਹ ਨਹੀਂ ਲੱਗਦਾ ਜਿੱਥੋਂ ਫੈਕਟਰੀ ਹੈਗੀ ਹੈ, ਉੱਥੋਂ ਆਉਂਦੀ ਹੈ, ਉੱਥੇ ਜਾ ਕੇ ਆਪਾਂ ਕੋਈ ਜੀ ਜਾਂਚ ਕਰਾ ਲਈਏ, ਉੱਥੇ ਸੂਬੇ ਸਰਕਾਰ ਨੂੰ ਲਿਖਿਆ ਜਾਵੇ, ਇੱਥੇ ਪੰਜਾਬ 'ਚ ਨਾ ਆਵੇ?
ਕਿਹੜੇ ਸੂਬੇ ਤੋਂ ਪਤਾ ਲੱਗਿਆ ਤੁਹਾਨੂੰ?
ਜਿੱਥੋਂ ਵੀ, ਰਾਜਸਥਾਨ ਜੋ ਵੀ ਹੈ, ਜਿੱਥੋਂ ਵੀ ਆਉਂਦੀ ਹੈ ਜੀ।
ਮਤਲਬ I don't think we should name blame any particular state without information, but yes, ਜੋ ਸਾਨੂੰ ਔਨ ਰਿਕਾਰਡ ਕੋਈ ਐਵੀਡੈਂਸ ਆਉਂਦੀ ਹੈ ਤਾਂ ਡੈਫੀਨਿਟਲੀ ਅਸੀਂ ਉੱਥੇ ਜਾਵਾਂਗੇ।
ਕਿਉਂਕਿ ਦੱਸਦੀ ਹੋਣਗੇ ਤੁਹਾਨੂੰ ਚਾਰ ਸੌ ਫੁੱਟ ਫੜਿਆ, ਕਿੱਥੋਂ ਲੈ ਕੇ ਆਏ, ਇਹ ਵੀ ਪਤਾ ਹੀ ਕੀਤਾ ਹੋਊ।
ਮੈਂ ਜੀ I think ਦੋ ਵਾਰੀ ਤਾਂ ਰਿਪੀਟ ਕਰਤਾ ਵੀ ਅਸੀਂ ਅਸੀਂ ਉਸ ਕੇਸ 'ਚ ਲੱਗੇ ਹੋਏ ਆ। ਜੇ ਰਿਜ਼ਲਟ ਆਏਗਾ ਤਾਂ ਤੁਹਾਨੂੰ ਜ਼ਰੂਰ ਬੁਲਾਵਾਂਗੇ।